ਹੋ ਗਿਆ, ਹੋ ਗਿਆ। ਅਜੇ ਕੋਈ ਗੱਲ ਨਹੀਂ, ਥੱਲੇ ਆ, ਕੋਈ ਗੱਲ ਕੋਈ ਗੱਲ ਥੱਲੇ ਆ ਤੂੰ, ਕੋਈ ਗੱਲ ਥੱਲੇ ਆ, ਥੱਲੇ ਆ ਤੂੰ, ਥੱਲੇ ਆ, ਕੋਈ ਗੱਲ ਥੱਲੇ ਆ, ਥੱਲੇ ਆ। ਚਾਬੀ ਲੈ, ਚਾਬੀ ਲੈ, ਚਾਬੀ ਲੈ, ਚਾਬੀ ਲੈ, ਚਾਬੀ ਲੈ, ਬੰਦੇ ਚਾਬੀ ਲੈ। ਹਾਂ, ਲਿਆ ਜਿਵੇਂ ਮਰਜ਼ੀ ਦੇ। ਹੁਣ ਕੋਈ ਨਾ, ਕੋਈ ਨਾ, ਈਜ਼ੀ ਕੰਫਰਟ, ਈਜ਼ੀ ਕੰਫਰਟ, ਤੂੰ ਨਹੀਂ ਆਈਦਾ ਹੁਣ।
ਅੰਮ੍ਰਿਤਸਰ ਦੇ ਗੇਟ ਖਜ਼ਾਨਾ ਦੇ ਨਜ਼ਦੀਕ ਇਲਾਕਾ ਭੱਦਰਕਾਲੀ ਤੋਂ ਸਾਹਮਣੇ ਆ ਰਿਹਾ ਹੈ, ਜਿੱਥੋਂ ਦੇ ਰਹਿਣ ਵਾਲੇ ਅੰਮ੍ਰਿਤਸਰ ਪੁਲਿਸ ਦੇ ਏਐਸਆਈ ਦੇ ਪਰਿਵਾਰ ਵੱਲੋਂ ਆਪਣੇ ਹੀ ਗੁਆਂਢ 'ਚ ਰਹਿੰਦੇ CRPF ਦੇ ਜਵਾਨ ਉੱਪਰ ਤੰਗ ਪਰੇਸ਼ਾਨ ਕਰਨ ਅਤੇ ਕੁੱਟਮਾਰ ਕਰਨ ਦੇ ਇਲਜ਼ਾਮ ਲਾਏ ਹਨ, ਜਿਸ ਸੰਬੰਧੀ ਫਿਲਹਾਲ ਪੁਲਿਸ ਵੱਲੋਂ ਮੌਕੇ ਦੀ ਜਾਂਚ ਕਰਦਿਆਂ ਕਾਰਵਾਈ ਅਮਲ ਵਿੱਚ ਲਿਆਉਣ ਦੀ ਗੱਲ ਆਖੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਅੰਮ੍ਰਿਤਸਰ ਪੁਲਿਸ ਮੁਲਾਜ਼ਮ ਦਵਿੰਦਰ ਸਿੰਘ ਦੇ ਪਰਿਵਾਰ ਨੇ ਦੱਸਿਆ ਕਿ ਉਹਨਾਂ ਦੇ ਪਰਿਵਾਰ ਦੇ ਮੁਖੀ ਏਐਸਆਈ ਦਵਿੰਦਰ ਸਿੰਘ ਅੰਮ੍ਰਿਤਸਰ ਪੁਲਿਸ ਵਿੱਚ ਨੌਕਰੀ ਕਰਦੇ ਹਨ ਅਤੇ ਉਹਨਾਂ ਦੇ ਗੁਆਂਢ ਰਹਿਣ ਵਾਲੇ CRPF ਦੀ ਨੌਕਰੀ ਕਰਦੇ ਭੂਸ਼ਣ ਕੁਮਾਰ ਵੱਲੋਂ ਪਹਿਲਾਂ ਉਹਨਾਂ ਦੀ ਬਗੀਚੀ ਢਾਹੀ ਗਈ, ਫਿਰ ਉਹਨਾਂ ਦੇ ਗਮਲੇ ਨੂੰ ਲੈ ਕੇ ਵਿਵਾਦ ਕਰਦਾ ਹੈ ਅਤੇ ਸਾਡੇ ਮਕਾਨ ਦੀਆਂ ਸਹਾਇਤਾ ਕਰ ਸਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਜਿਸ ਦੇ ਚਲਦੇ ਇਸ ਵੱਲੋਂ ਸਾਡੇ ਨਾਲ ਝਗੜਾ ਕਰ ਸਾਡੇ ਘਰ ਦੇ ਬਾਹਰ ਤੋੜ-ਫੋੜ ਕਰਦਿਆਂ ਉਸ ਦੀ ਪਤਨੀ ਵੱਲੋਂ ਸਾਡੇ ਗਹਿਣੇ ਤੱਕ ਖੋਹੇ ਗਏ ਹਨ, ਜੋ ਕਿ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਈ ਹੈ ਅਤੇ ਇਸ ਸੰਬੰਧੀ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਹੈ।
ਮੈਂ ਰੁਪਿੰਦਰ ਕੌਰ, ਮੇਰੇ ਪਾਪਾ ਦਾ ਨਾਮ ਜਵਿੰਦਰ ਸਿੰਘ ਨੇ ਅਤੇ ਸਾਡਾ ਸਾਡੇ ਗੁਆਂਢੀਆਂ ਨਾਲ ਕਾਫੀ ਦੇਰ ਤੋਂ ਝਗੜਾ ਚੱਲ ਰਿਹਾ, ਤਿੰਨ ਚਾਰ ਸਾਲ ਤੋਂ। ਇਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ। ਕੱਲ੍ਹ ਪਾਪਾ ਮੇਰੇ ਡਿਊਟੀ 'ਤੇ ਜਾਣ ਵਾਸਤੇ ਤਿਆਰ ਹੋ ਰਹੇ ਸੀ, ਕਰੀਬ ਕੋਈ ਸਾਢੇ ਦਸ ਵਜੇ ਦਾ ਟਾਈਮ ਸੀਗਾ ਅਤੇ ਉਨੀ ਦੇਰ ਨੂੰ ਹਕੀਮਾ ਗੇਟ ਦੀ ਪੁਲਿਸ ਆ ਕੇ, ਨਾਲ ਸ਼ਮਸ਼ੇਰ ਸਿੰਘ ਆ ਕੇ, ਜਿਹੜਾ ਕਿ ਸਾਡੇ ਸਾਹਮਣੇ ਦੀਵਾਰ, ਸਾਡੀ ਦੀਵਾਰ ਨਾਲ ਨਹੀਂ, ਸਾਡੇ ਸਾਹਮਣੇ ਗੁਆਂਢੀਆਂ ਦੀਵਾਰ ਨਾਲ ਇੱਕ ਗਮਲਾ ਲੱਗਾ ਹੋਇਆ ਸੀ, ਉਹ ਚੁੱਕਣ ਵਾਸਤੇ ਆ ਗਏ ਅਤੇ ਮੇਰੇ ਪਾਪਾ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਅਤੇ ਪਾਪਾ ਨੇ ਕਿਹਾ ਵੀ ਸਾਨੂੰ ਗਿਆਰਾਂ ਵਜੇ ਦਾ ਡਿਪਟੀ ਸਾਹਿਬ ਨੇ ਟਾਈਮ ਦਿੱਤਾ ਆ, ਅਸੀਂ ਉੱਥੇ ਜਾ ਕੇ ਫਿਰ ਗੱਲਬਾਤ ਕਰਕੇ ਅੱਗੇ ਫਿਰ ਗੱਲ ਕਰਾਂਗੇ।
ਤੇ ਉਹਨਾਂ ਨੇ ਸਾਡੀ ਨਾਲ ਗੱਲਬਾਤ ਕਰਕੇ ਜਿਸ ਟਾਈਮ ਤੇ ਪੁਲਿਸ ਚਲੀ ਗਈ ਤੇ ਭੂਸ਼ਣ ਕੁਮਾਰ ਜਿਹੜਾ C R P F 'ਚ ਹੈਗਾ ਆ, ਉਹਨੇ ਆ ਕੇ ਮੇਰੀ ਵੀਡੀਓ ਬਣਾਉਣੀ ਸ਼ੁਰੂ ਕਰਤੀ ਆ ਤੇ ਸਾਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਮੇਰੇ ਪਾਪਾ ਨੇ ਉਹਨੂੰ ਕਿਹਾ ਵੀ ਤੂੰ ਕਿਹੜੀ ਗੱਲੋਂ ਵੀਡੀਓ ਬਣਾ ਰਿਹਾ ਸਾਡੀ, ਤੇ ਇੰਨੀ ਦੇਰ ਨੂੰ ਹੱਥੋਂ ਪਾਈ ਹੋ ਜਾਂਦੇ ਆ। ਤੇ ਹੱਥੋਂ ਪਾਈ ਹੋਣ 'ਚ ਮੇਰਾ ਬ੍ਰਦਰ ਜਾਂਦਾ ਆ ਛੁਡਾਉਣ ਵਾਸਤੇ ਉਹਨਾਂ ਨੂੰ, ਤੇ ਇਹ ਇੰਨੀ ਦੇਰ ਨੂੰ ਭੂਸ਼ਣ ਕੁਮਾਰ ਨੇ ਮੇਰੇ ਭਰਾ ਦੇ ਹੱਥ 'ਤੇ ਕੋਈ ਤਿੱਖੀ ਨਕੋਲੀ ਚੀਜ਼ ਮਾਰੀ ਆ ਤੇ ਜਿਹਦੇ ਕਰਕੇ ਉਹਦੀ ਹੱਡੀ ਜਿਹੜੀ ਆ ਉਹ ਫਰੈਕਚਰ ਹੋ ਗਈ ਆ, ਉਹਦੇ ਸੱਟ ਲੱਗ ਗਈ ਆ ਬਹੁਤ ਜ਼ਿਆਦਾ। ਤੇ ਇੰਨੀ ਦੇਰ ਨੂੰ ਮੰਮਾ ਉਹਦੀ ਵਾਈਫ ਆਉਂਦੀ ਆ ਕੋਠੇ ਤੋਂ ਤੇ ਆ ਕੇ ਮੰਮੀ ਦੇ ਹੱਥੀਂ ਪੈ ਜਾਂਦੀ ਆ ਤੇ ਮੰਮੀ ਦਾ ਸੋਨੇ ਦੇ ਟੋਪਸ ਆ ਜਿਹੜੇ ਉਹ ਵੀ ਲਾਹ ਕੇ ਲੈ ਜਾਂਦੀ ਆ ਤੇ ਨਾਲ ਉਹਦੀ ਵਾਈਫ ਜਿਹੜੀ ਨਾਲ ਭੂਸ਼ਣ ਕੁਮਾਰ ਉਹ ਸਾਡੇ ਸਾਰਿਆਂ ਦੇ ਹੱਥੀਂ ਪੈਂਦਾ ਆ। ਤੇ ਬਸ ਸਾਡੀ ਸਾਨੂੰ
ਕੀ ਕਾਰਨ ਕੀ ਹੈ ਝਗੜੇ ਦਾ, ਕਾਰਨ ਕੀ ਹੈ ਜੀ?
ਬਸ ਝਗੜੇ ਦਾ ਕਾਰਨ ਕੋਈ ਵੀ ਨਹੀਂ ਆ। ਪਹਿਲਾਂ ਇਹੀ ਸੀਗਾ ਵੀ ਸ਼ੁਰੂ ਹੋਇਆ ਸੀ ਬਗੀਚੀ ਤੋਂ, ਸਾਡੀ ਬਗੀਚੀ ਬਣੀ ਸੀ, ਇਹਨੇ ਉਹ ਵੀ ਤੁੜਾ ਦਿੱਤੀ। ਉਸ ਤੋਂ ਬਾਅਦ ਗਮਲੇ ਪਏ ਸੀ, ਇਹਨੇ ਉਹ ਵੀ ਚੁਕਾ ਤੇ ਫਿਰ ਸਾਡੇ ਮਕਾਨ 'ਤੇ ਦੇ ਦਿੱਤੀ ਵੀ ਇਹਨਾਂ ਨੇ ਮਕਾਨ ਬਣਾਇਆ ਹੋਇਆ ਤੇ ਇਹਨਾਂ ਦਾ ਸਾ- ਜਿਹੜਾ ਨਕਸ਼ਾ ਚੈੱਕ ਕੀਤਾ ਜਾਵੇ। ਤੇ ਇਹਨਾਂ ਕੇ ਬਸ ਇਹਦਾ ਇਹ ਕਹਿਣਾ ਆ ਕਿ ਅਸੀਂ ਮਕਾਨ ਵੇਚ ਕੇ ਇੱਥੋਂ ਚੱਲ ਜਾਈਏ, ਸਾਡਾ ਕੋਰਨਰ ਵਾਲਾ ਮਕਾਨ ਆ। ਇਹ ਚਾਹੁੰਦਾ ਆ ਵੀ ਇਹ ਸਾਰਿਆਂ ਨੂੰ ਇਹੀ ਕਹਿੰਦਾ ਵੀ ਇਹਨਾਂ ਨੂੰ ਕਹੋ ਇੱਥੋਂ ਮਕਾਨ ਵੇਚ ਦਿਓ ਤੇ ਸਾਨੂੰ ਆਪਣਾ ਮਕਾਨ ਦੇ ਦਿਓ, ਅਸੀਂ ਆਪਣਾ ਮ- ਇੱਕੋ ਇਕੱਠਾ ਮਕਾਨ ਕਰਨਾ ਆ, ਹੋਰ ਕੋਈ ਤੰਗੀ ਨਹੀਂ ਇਸ ਤੋਂ ਇਲਾਵਾ।
ਹੁਣ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਕੋਲ ਤੁਸੀਂ?
ਸਾਡੀ ਮੰਗ ਇਹੀ ਆ ਵੀ ਇਹਨੇ ਸਾਨੂੰ ਜਿੰਨਾ ਤੰਗ ਕੀਤਾ ਆ, ਇਹ ਸਾਨੂੰ C R P F C R P F 'ਚ ਹੋਣ ਦੀਆਂ ਧਮਕੀਆਂ ਲਾਉਂਦਾ, ਹਰ ਸ਼ਨੀਵਾਰ ਐਤਵਾਰ ਇੱਥੇ ਆਉਂਦਾ ਆ। ਹੁਣ ਵੀ ਇਹ ਚਾਰ ਤਰੀਕ ਦਾ ਇੱਥੇ ਆਇਆ, ਇਹਨੂੰ ਅੱਜ ਅਠਾਰਾਂ ਉੱਨੀ ਦਿਨ ਹੋ ਗਏ ਆਏ ਨੂੰ। ਮੈਂ ਇਹ ਪੁੱਛਣਾ ਚਾਹੁੰਦੀ ਆ ਵੀ ਇਹ ਇੰਨੀ ਛੁੱਟੀ ਇਹਨੂੰ C R P F 'ਚ ਹੋਣ ਦੇ ਬਾਵਜੂਦ ਕਿੱਦਾਂ ਮਿਲ ਜਾਂਦੀ ਆ? ਕਿ C R P F ਵਾਲੇ ਛੁੱਟੀ ਨੂੰ ਇਸ ਕਰਕੇ ਦਿੰਦੇ ਵੀ ਇਹ ਇੱਥੇ ਆ ਕੇ ਆਪਣੇ ਗਵਾਂਢ ਮੁਹੱਲੇ ਨੂੰ ਤੰਗ ਪਰੇਸ਼ਾਨ ਕਰੇ। ਤੇ ਆਪਾਂ ਇਹੀ ਕਹਿ ਚਾਹੁੰਦੇ ਆ ਵੀ ਜਿਹੜਾ ਇਹਦੇ ਉਹ ਤੇ ਹੈੱਡਕੁਆਟਰ ਵਾਲੇ ਵੀ ਆ, ਇਹਨੂੰ ਪੁੱਛਣ ਵੀ ਇਹ ਇੱਥੇ ਆ ਕੇ ਇੱਥੇ ਆਣ ਕੇ ਇਨਕੁਆਇਰੀ ਕਰਨ, ਸਾ- ਇਹਨੂੰ ਪੁੱਛਣ, ਮੁਹੱਲੇ 'ਚ ਇਨਕੁਆਇਰੀ ਕਰਨ ਵੀ ਸਹੀ ਕੌਣ ਆ ਤੇ ਗਲਤ ਕੌਣ ਆ, ਕੌਣ ਇੱਥੇ ਆ ਕੇ ਤੰਗ ਪਰੇਸ਼ਾਨ ਕਰਦਾ ਆ।
ਨਹੀਂ, ਹੁਣ ਪੁਲ- ਪੁਲਿਸ ਕੰਪਲੇਂਟ ਕੀਤੀ ਤੁਸੀਂ ਜੀ?
ਹਾਂਜੀ ਬਿਲਕੁਲ, ਅਸੀਂ ਪੁਲਿਸ ਕੰਪਲੇਂਟ ਵੀ ਕੀਤੀ ਆ।
ਕੀ ਮੰਗ ਕੀ ਕਰਦੇ ਜੀ ਪ੍ਰਸ਼ਾਸਨ?
ਮੰਗ ਸਾਨੂੰ ਇਹੀ ਵੀ ਸਾਨੂੰ ਇਨਸਾਫ ਦਿੱਤਾ ਜਾਵੇ, ਜਿੰਨਾ ਇਹ ਸਾਨੂੰ ਤੰਗ ਪਰੇਸ਼ਾਨ ਕਰ ਰਿਹਾ ਆ ਉਹ 'ਤੇ ਸਾਰੀ ਇਨਕੁਆਇਰੀ ਕੀਤੀ ਜਾਵੇ।
ਠੀਕ ਹੈ।
ਹਾਂਜੀ ਭਾਜੀ, ਜਿਹੜਾ ਝਗੜਾ ਹੋਇਆ ਕੀ ਕਾਰਨ ਕੀ ਹੈਗਾ ਜੀ?
ਝਗੜਾ ਇਹ ਸੀਗਾ ਕਿ ਇੱਕ ਗਮਲੇ ਨੂੰ ਲੈ ਕੇ ਗ ਚੱਲਦਾ ਪਿਆ ਸੀ ਝਗੜਾ ਸਾਡਾ, ਅਤੇ ਜਿਹਦੇ ਜਿੱਥੇ ਟਾਈਮ ਮਿਲਿਆ ਸੀਗਾ ਡੀ ਐਸ ਪੀ ਵੱਲੋਂ ਕਿ ਤੁਸੀਂ ਗਿਆਰਾਂ ਵਜੇ ਦੇ ਨੀਅਰ ਅਬਾਊਟ ਆ ਜਿਓ, ਅਤੇ ਉਹ ਤੋਂ ਪਹਿਲਾਂ ਇਹ ਸ਼ਮਸ਼ੇਰ ਸਿੰਘ ਜੀ ਆਉਂਦੇ ਆ।
ਹਾਂਜੀ।
ਪਾਪਾ ਜੀ ਪਾਪਾ ਮੇਰੇ ਤਿਆਰ ਹੁੰਦੇ ਪਏ ਸੀ ਡਿਊਟੀ ਲਈ, ਉਹ ਜਾਣ ਹੀ ਲੱਗੇ ਸੀ, ਸ਼ਮਸ਼ੇਰ ਜੀ ਸਿੰਘ ਜੀ ਆਉਂਦੇ ਆ, ਕਹਿੰਦੇ ਆ ਕਿ ਤੁਸੀਂ ਗਮਲਾ ਚੁੱਕ ਲਓ। ਆਪਾਂ ਉਹਨਾਂ ਨੂੰ ਕਿਹਾ ਕਿ ਸਾਡਾ ਰਾਜੀਨਾਮਾ ਹੈਗਾ ਆ ਕਿ ਜੋ ਫੈਸਲਾ ਨੂੰ ਡੀ ਐਸ ਪੀ ਸਾਹਿਬ ਕਹਿਣਗੇ ਆਪਾਂ ਉਹਦੇ ਅਕੋਰਡਿੰਗ ਚੱਲਾਂਗੇ, ਜੋ ਜੇ ਕਹਿਣਗੇ ਚੁੱਕ ਲਓ ਆਪਾਂ ਚੁੱਕ ਲਾਂਗੇ, ਠੀਕ ਹੈ ਜੀ। ਉਹਨਾਂ ਨਾਲ ਗੱਲ ਕਰਕੇ ਚਲੇ ਗਏ ਪੁਲਿਸ ਵਾਲੇ, ਜੋ ਵੀ ਉਹਨਾਂ ਨਾਲ ਕਹਿੰਦੇ ਠੀਕ ਆ, ਉਹ ਚਲੇ ਗਏ। ਉਸ ਤੋਂ ਬਾਅਦ ਭੂਸ਼ਣ ਕੁਮਾਰ ਨੇ ਕੈਮਰਾ ਲੈ ਕੇ ਮੇਰੀ ਛੋਟੀ ਭੈਣ, ਵੱਡੀ ਭੈਣ ਅਤੇ ਮੰਮੀ ਦੇ ਮਤਲਬ ਕਿ ਵੀਡੀਓ ਵੀਡੀਓ ਬਣਾਉਣੀ ਸ਼ੁਰੂ ਕਰਤੀ। ਪਾਪਾ ਨੇ ਰੋਕਣਾ ਚਾਹਿਆ ਅਤੇ ਇਸੇ ਦੌਰਾਨ ਭੂਸ਼ਣ ਕੁਮਾਰ ਨੇ ਗਾਲ੍ਹ ਕੱਢਤੀ ਅਤੇ ਅਤੇ ਬਸ ਫਿਰ ਇੱਥੋਂ ਹੀ ਮਤਲਬ ਕਿ ਭੂਸ਼ਣ ਕੁਮਾਰ ਫਿਰ ਹਾਈਪਰ ਹੋ ਕੇ ਹੱਥੋਂ ਹੱਥੀਂ ਪੈ ਕੇ ਸ਼ੁਰੂ ਕਰਤੇ, ਪਾਪਾ ਦੀ ਵਰਦੀ ਪਾੜਤੀ ਅਤੇ ਮੈਂ ਛਡਾਉਣ ਗਿਆ ਅਤੇ ਮੈਨੂੰ ਵੀ ਕਾਫੀ ਤਿੱਖੀ ਚੀਜ਼, ਪਤਾ ਨਹੀਂ ਕੀ ਚੀਜ਼ ਮਾਰੀ ਉਹਨੇ ਮੇਰੀ ਉਂਗਲ 'ਤੇ, ਅਤੇ ਮੇਰੀ ਸੱਜੇ ਬੰਨੇ ਬਾਂਹ 'ਤੇ ਵੀ ਕਾਫੀ ਚੀਜ਼ਾਂ ਲਾਈਆਂ ਉਹਨੇ ਕਿ ਮੈਨੂੰ ਵੀ ਕਾਫੀ ਮਤਲਬ ਕਿ ਸੱਟ ਫੇਟ ਆਈ ਆ। ਆਪਾਂ ਚਾਹੁੰਦੇ ਹਾਂ ਕਿ ਮੈਨੂੰ ਹੁਣ ਇਨਸਾਫ ਮਿਲੇ।
ਮੈਂ ਮਨਜੀਤ ਕੌਰ, ਪਤਨੀ ਜੋਗਿੰਦਰ ਸਿੰਘ ਤੇ ਭੱਦਰਕਾਲੀ ਦੀ ਰਹਿਣ ਵਾਲੀ ਜੀ ਮੈਂ। ਤੇ
ਕੀ ਘਟਨਾ ਹੋਈ ਜੀ, ਜਿਹੜਾ ਝਗੜਾ ਆਇਆ, ਕੀ ਘਟਨਾ ਹੋਈ?
ਮੇਰੇ ਹਸਬੈਂਡ punjabpolice ਵਿੱਚ ਨੇ ਤੇ ਉਹ ਆਪਣਾ ਤਿਆਰ ਹੋ ਰਹੇ ਸੀ ਡਿਊਟੀ ਤੇ ਜਾਣ ਵਾਸਤੇ। ਤਿਆਰ ਹੋ ਕੇ ਚੱਲੇ ਸੀ ਤੇ ਉਨੀ ਦੇਰ ਤੱਕ ਏਐਸਆਈ ਸ਼ਮਸ਼ੇਰ ਸਿੰਘ ਉਹ ਆ ਗਏ ਸਾਹਮਣੇ, ਸਾਡੇ ਗਲੀ 'ਚ ਗਮਲੇ ਲੱਗੇ ਸੀ, ਉਹ ਚੁੱਕਣ ਵਾਸਤੇ। ਤੇ ਇਹਨਾਂ ਮੇਰੇ ਹਸਬੈਂਡ ਨੇ ਇਹਨਾਂ ਨੂੰ ਰੋਕਿਆ ਹੈ ਤੇ ਇਹ ਰੁਕੇ ਨਹੀਂ ਗੇ। ਤੇ ਆਪਣਾ ਇਹ ਸਾਨੂੰ ਡੀਐਸਪੀ ਸਾਹਿਬ ਨੇ ਟਾਈਮ ਦਿੱਤਾ ਹੋਇਆ ਸੀ ਗਿਆਰਾਂ ਵਜੇ ਦਾ, ਵੀ ਗਿਆਰਾਂ ਵਜੇ ਅਸੀਂ ਉੱਥੇ ਪੇਸ਼ ਹੋਣਾ ਹੈ। ਤੇ ਇਹਨਾਂ ਨੂੰ ਰੋਕਣ ਦੇ ਬਾਵਜੂਦ ਵੀ ਨਹੀਂ ਇਹ ਰੁਕੇ। ਤੇ ਵਿੱਚ ਆਪਣੇ ਮੈਂ ਬ੍ਰਦਰ ਨੂੰ ਵੀ ਬੁਲਾਇਆ, ਉਹ ਵੀ ਆਏ, ਉਹਨਾਂ ਨੇ ਰੋਕਿਆ ਰਾਕਿਆ, ਸਮਝਾਇਆ ਇਹਨਾਂ ਨੂੰ ਤੇ ਉਹ ਏਐਸਆਈ ਜਿਹੜੇ ਉਹ ਚਲੇ ਗਏ ਆ ਉੱਥੋਂ। ਤੇ ਇਹ ਉਨੀ ਦੇਰ ਤੱਕ ਫਿਰ ਇਸ ਤੋਂ ਬਾਅਦ ਭੂਸ਼ਣ ਕੁਮਾਰ ਜਿਹੜਾ ਇਹ ਆਣ ਕੇ ਤੇ ਇਹਨੇ ਸਾਡੇ ਮੇਰੇ ਬੇਟੀਆਂ ਦੀਆਂ ਵੀਡੀਓ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਤੇ ਮੇਰੇ ਹਸਬੈਂਡ ਨੇ ਇਹਨਾਂ ਨੂੰ ਰੋਕਣਾ ਚਾਹਿਆ ਤੇ ਇਹਨੇ ਉੱਤੋਂ ਗਾਲ ਕੱਢ ਦਿੱਤੀ ਭੂਸ਼ਣ ਕੁਮਾਰ ਨੇ, ਤੇ ਉਹ ਵੇਂਦੇ ਵੇਂਦੇ ਤੱਕ ਹੱਥੋਂ ਪਾਈ ਹੋ ਗਈ, ਸ਼ੁਰੂ ਹੋ ਗਈ। ਤੇ ਮੇਰੇ ਬੇਟੇ ਨੇ ਇਹਨੇ ਜਾ ਕੇ ਛਡਾਉਣਾ ਸ਼ੁਰੂ ਕੀਤਾ ਤੇ ਇਹਦੇ ਪਤਾ ਨਹੀਂ ਉਹਨਾਂ ਨੇ ਕੀ ਮਾਰ ਦਿੱਤਾ ਤੇ ਉਹ ਸਾਰੇ ਇਹਦੇ ਹੱਥ ਤੇ ਬਲੀਡਿੰਗ ਸ਼ੁਰੂ ਹੋ ਗਈ।
ਕੀ ਕਾਰਨ?
ਮੇਨ ਕਾਰਨ ਇਹ ਵੀ ਮੈਂ ਗਮਲੇ ਰੱਖੇ ਹੋਏ ਸੀ ਆਪਣੇ ਗੇਟ ਦੇ ਅੱਗੇ ਤੇ ਉਹ ਇਹਨੇ ਚਕਵਾਏ। ਪਹਿਲਾਂ ਪਹਿਲਾਂ ਬਗੀਚੀ ਬਣਾਈ ਸੀ, ਉਹ ਇਹਨੇ ਤੁੜਵਾਈ, ਫਿਰ ਗਮਲੇ ਰੱਖੇ, ਉਹ ਵੀ ਇਹਨੇ ਚਕਵਾ ਦਿੱਤੇ। ਫਿਰ ਇਹਨੇ ਮੇਰੇ ਮਕਾਨ ਦੇ ਉੱਤੇ ਕੰਪਲੇਂਟ ਦੇ ਦਿੱਤੀ ਇਹਨੇ ਵੀ ਮਕਾਨ ਇਹਨੇ ਤਿੰਨ ਮੰਜ਼ਿਲਾ ਬਣਾਇਆ ਹੋਇਆ। ਤੇ ਹੁਣ ਉਸ ਤੋਂ ਬਾਅਦ ਇਹਨੇ ਫਿਰ ਡੀਐਸਪੀ ਦੇ ਫਿਰ ਇਹਨੇ ਦਰਖਾਸਤ ਦੇ ਕੇ ਤੇ ਹੁਣ ਇਹਨੇ ਆਹ ਵਾਰਦਾਤ ਕਰ ਦਿੱਤੀ। ਹਾਂਜੀ ਹਾਂਜੀ ਇਹ ਕਹਿੰਦਾ ਵੀ ਮੈਂ ਆਪਣਾ ਮਕਾਨ ਤੁਸੀਂ ਵੇਚ ਦਿਓ ਤੇ ਮੈਂ ਖਰੀਦਾਂਗਾ, ਮੈਂ ਇੱਥੋਂ ਮਕਾਨ ਛੱਡ ਕੇ ਤੇ ਤੁਸੀਂ ਚਲੇ ਜਾਵੋ ਤੁਸੀਂ, ਇਹ ਕਹਿੰਦਾ ਪਿਆ।
ਕੀ ਹੁਣ ਮੰਗ ਕੀ ਕਰਦੇ ਜੀ ਤੁਸੀਂ ਪ੍ਰਸ਼ਾਸਨ?
ਅਸੀਂ ਹੁਣ ਆਪਣਾ ਇਹ ਕਹਿੰਦੇ ਵੀ ਸਾਨੂੰ ਨੰਦੇ ਨੇ ਪੂਰਾ ਨਿਆਂ ਦਿੱਤਾ ਜਾਵੇ, ਇਹਦੇ ਮਹਿਕਮੇ ਨੂੰ ਵੀ ਪਤਾ ਲੱਗੇ ਵੀ ਇਹ ਕੀ ਕਰਦਾ, ਇਹ ਦੂਜੇ ਦਿਨ ਛੁੱਟੀ ਲੈ ਕੇ ਘਰ ਆਇਆ ਰਹਿੰਦਾ। ਤੇ ਇਹ ਮੇਰੇ ਹਸਬੈਂਡ ਦੀ ਇਹਨਾਂ ਨੇ ਵਰਦੀ ਵੀ ਪਾੜ ਦਿੱਤੀ ਹੈ, ਉਹਦੇ ਬਟਨ ਬੁਟਨ ਸਾਰੇ ਤੋੜ ਦਿੱਤੇ। ਮੇਰਾ ਟੋਪਸ ਉਹ ਵੀ ਇਹਨੇ ਦੀ ਭੂਸ਼ਣ ਕੁਮਾਰ ਦੀ ਵਾਈਫ ਨੇ ਉਹ ਖਿੱਚ ਕੇ ਲੈ ਗਈ, ਜਦੋਂ ਮੇਰੇ ਹੱਥੀਂ ਪਈ ਹੈ ਤੇ ਉਹ ਖਿੱਚ ਕੇ ਲੈ ਗਈ ਨਾਲ ਹੀ। ਮੈਂ ਹੀ ਇਹਨਾਂ ਤੋਂ ਬਹੁਤ ਦੁਖੀ ਹਾਂ, ਚਾਰ ਪੰਜ ਸਾਲ ਹੋ ਗਏ ਸਾਨੂੰ ਇਹਨਾਂ ਨੇ ਬਹੁਤ ਦੁਖੀ ਕੀਤਾ ਹੋਇਆ।
ਇਹ ਝਗੜਾ ਹੋਇਆ ਜੀ ਕੱਲ ਮਿਤੀ ਇੱਕੀ ਇੱਕ ਦੋ ਹਜ਼ਾਰ ਪੱਚੀ ਨੂੰ ਭੂਸ਼ਣ ਕੁਮਾਰ ਸਨ of Sardari Lal, ਗਲੀ ਨੰਬਰ ਤਿੰਨ, ਉਹਦੇ ਗਵਾਂਢੀ ਏਐਸਆਈ ਜਵਿੰਦਰ ਸਿੰਘ, ਜੋ ਮੇਰੇ ਖਿਆਲ ਪੀਸੀਆਰ ਜਾਂ ਟ੍ਰੈਫਿਕ ਤੇ ਤੈਨਾਤ ਨੇ, ਉਹਨਾਂ ਦਾ ਆਪਸ 'ਚ ਕੋਈ ਜ਼ਮੀਨ ਨੂੰ ਕੋਈ ਲੈ ਕੇ ਨਾ, ਮਕਾਨ ਨੂੰ ਲੈ ਕੇ, ਇੱਕ ਮਕਾਨ ਖਰੀਦਣ ਨੂੰ ਲੈ ਕੇ ਝਗੜਾ ਸੀਗਾ। ਉਹ ਭੂਸ਼ਣ ਕੁਮਾਰ ਨੇ ਖਰੀਦ ਲਿਆ ਸੀਗਾ, ਉਹਦੀ ਵਜ੍ਹਾ ਕਰਕੇ ਇਹ ਆਪਸ 'ਚ ਲੜਦੇ ਸੀਗੇ ਤੇ ਕੱਲ ਇਹਨਾਂ ਦੋਵਾਂ ਦੀ ਜਿਹੜੀ ਉਹ ਲੜਾਈ ਹੋਈ ਆ ਤੇ ਸੱਟਾਂ ਲੱਗੀਆਂ, ਦੋਵਾਂ ਡਾਕਟਰ ਕੱਟ ਕੇ ਦਿੱਤੇ ਆ ਤੇ ਜੋ ਰਿਜ਼ਲਟ ਆਉਣ ਤੇ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਸਰ, ਇੱਕ ਗਮਲੇ ਦਾ ਕਹਿੰਦੇ ਪਏ ਆ ਕਿ ਗਮਲਾ ਚੁੱਕੋ ਜਿਹੜੀ ਕੀ ਸਾਹਮਣੇ
ਗਮਲਾ ਜਿਹੜਾ ਵਾ, ਜੇ ਕੋਈ ਰਸਤਾ ਰੋਕੂਗਾ, ਕੋਈ ਚੀਜ਼ ਰੁਕਾਵਟ ਬਣੂਗੀ ਲਵਾਰਸ, ਤੇ ਉਹਨੂੰ ਪੱਚੀ ਪੁਲਿਸ ਐਕਟ ਅਧੀਨ ਕਬਜ਼ੇ ਵਿੱਚ ਲਿਆ ਗਿਆ
ਤੁਹਾਡੇ ਵੱਲੋਂ ਕਬਜ਼ੇ 'ਚ ਲਿਆ ਗਿਆ,
ਲਿਆ ਗਿਆ ਜਿਹਨੂੰ ਕਬਜ਼ੇ ਵਿੱਚ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਸਰ?
ਜੋ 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 ਐਮ ਐਲ ਆਰ ਆ ਰਹੀ ਆ, ਜੋ ਵੀ ਬਣਦੀ ਅਹ, ਇਹਨਾਂ ਦੇ ਬਿਆਨ ਲੈ ਕੇ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਅਫਸਰਾਂ ਦੇ ਧਿਆਨ 'ਚ ਮਾਮਲਾ।